ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਸ਼੍ਰੀ ਜਗਜੀਤ ਸਿੰਘ ਡੱਲੇਵਾਲ ਸਾਹਿਬ, ਜੋ ਬਹੁਤ ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹੈ, ਉਹ ਬੇਹੋਸ਼ ਹੋ ਗਏ ਸੀ। ਦਸ ਮਿੰਟ ਤੱਕ ਬੇਹੋਸ਼ ਰਹੇ ਅਤੇ ਚਲੋ ਸ਼ੁਕਰ ਹੈ ਕਿ ਉਹ ਉਹਨਾਂ ਦੀ ਜਾਨ ਬਚੀ ਹੈ। ਅਸੀਂ ਕੇਂਦਰ ਸਰਕਾਰ ਨੂੰ ਪੁਰਜ਼ੋਰ ਕਰਨਾ ਚਾਹੁੰਦੇ ਹਾਂ ਅਪੀਲ ਕਿ ਉਹ ਉਹਨਾਂ ਦੀ ਜਾਨ ਬਚਾਉਣ ਲਈ ਇਸ ਧਿਰ ਨਾਲ ਗੱਲਬਾਤ ਕਰਕੇ ਇਸ ਦਾ ਹੱਲ ਕੱਢੇ ਅਤੇ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਮਾਨਯੋਗ ਸੁਪਰੀਮ ਕੋਰਟ ਦਾ ਰੁਖ ਜਿਹੜਾ ਹੈਗਾ, ਉਹ ਪੰਜਾਬ ਸਰਕਾਰ ਨੂੰ ਸਿਰਫ ਇਲਾਜ ਦੇ ਉੱਤੇ ਗੱਲ ਕਹਿ ਰਹੇ ਹੈ। ਜਦੋਂ ਉਹਨਾਂ ਨੇ ਕੇਸ ਲਿਆ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਇਹਦਾ ਪੱਕਾ ਹੱਲ ਕੱਢ ਰਹੇ ਹਾਂ ਅਤੇ ਅਸੀਂ ਕਮੇਟੀ ਬਣਾ ਰਹੇ ਹਾਂ ਅਤੇ ਉਹਦੇ ਰਾਹੀਂ ਪੱਕੇ ਤੌਰ 'ਤੇ ਇਸ ਨੂੰ ਹੱਲ ਕਰਨਾ ਚਾਹੁੰਦੇ ਹਾਂ। ਉਹ ਹੱਲ ਤਾਂ ਨਹੀਂ ਨਿਕਲਿਆ, ਘੱਟੋ ਘੱਟ ਉਹ ਕੇਂਦਰ ਸਰਕਾਰ ਨੂੰ ਡਾਇਰੈਕਸ਼ਨ ਜ਼ਰੂਰ ਦੇ ਸਕਦੇ ਆ ਕਿ ਇਹਨਾਂ ਨਾਲ ਗੱਲਬਾਤ ਕਰਕੇ ਉਹ ਕਰਿਆ ਜਾਵੇ ਤਾਂ ਕਿ ਇਹਨਾਂ ਦੀ ਜਾਨ ਬਚਾਈ ਜਾ ਸਕੇ। ਸੋ ਅਸੀਂ ਇਹ ਦੂਜਾ, ਕੱਲ੍ਹ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਨੇ ਪੰਜਾਬ ਦੇ ਖੇਤੀਬਾੜੀ ਮੰਤਰੀ ਸ਼੍ਰੀ ਗੁਰਮੀਤ ਸਿੰਘ ਖੁੱਡੀਆਂ ਨਾਲ ਗੱਲਬਾਤ ਕੀਤੀ ਸੀ ਅਤੇ ਕਾਫੀ ਸਾਰੀਆਂ ਗੱਲਾਂ ਉਹਨਾਂ ਨੂੰ ਦੱਸੀਆਂ ਵੀ ਜਿਹੜਾ ਇਹ ਨਵਾਂ ਡਰਾਫਟ ਕੇਂਦਰ ਸਰਕਾਰ ਨੇ ਲੈ ਕੇ ਆਂਦਾ ਇਹ ਬਹੁਤ ਪੁਰਾਣੇ ਖੇਤੀ ਕਾਨੂੰਨਾਂ ਦਾ ਨਵਾਂ ਰੂਪ ਹੈ ਅਤੇ ਇਹ ਇਹ ਇਹਦੇ ਖਿਲਾਫ ਪੰਜਾਬ ਸਰਕਾਰ ਅਸੈਂਬਲੀ ਦੇ ਵਿੱਚ ਬਿੱਲ ਪੇਸ਼ ਕਰੇ ਅਤੇ ਇਹਨੂੰ ਰੱਦ ਕਰੇ, ਇਸ ਗੱਲ ਨੂੰ ਵੀ ਅਸੀਂ ਇਹਨੂੰ ਨਹੀਂ ਮੰਨਦੇ। ਹੋਰ ਵੀ ਕਈ ਸਾਰੀਆਂ ਗੱਲਾਂ ਦੇ ਉੱਤੇ ਪੰਜਾਬ ਸਰਕਾਰ ਨੂੰ ਉਹਨਾਂ ਨੇ ਇਸ ਗੱਲ 'ਤੇ ਘੇਰਿਆ। ਅਤੇ ਗੱਲ ਜਿਹੜੀ ਹੈ, ਕਿਉਂਕਿ ਰਾਹ ਬੰਦ ਕਰਨ ਦੀ ਲੋੜ ਹੈ, ਮੋਦੀ ਸਰਕਾਰ ਉਸ ਰਾਹ ਤੋਂ ਹਟ ਨਹੀਂ ਰਹੀ, ਕਿਉਂਕਿ ਕਾਰਪੋਰੇਟਾਂ ਦੇ ਲਈ ਕੰਮ ਕਰਦੀ ਸਰਕਾਰ ਹੈ ਉਹ, ਅਤੇ ਉਹ ਕਾਰਪੋਰੇਟਾਂ ਵਾਸਤੇ ਹਰ ਹੀਲੇ ਲੋਕਾਂ ਦੀਆਂ ਜ਼ਮੀਨਾਂ ਹੜੱਪਣ ਅਤੇ ਉਹਨਾਂ ਦੀਆਂ ਫਸਲਾਂ ਹੜੱਪਣ ਦੇ ਰਾਹ ਤੁਰੀ ਹੋਈ ਹੈ। ਦੂਸਰੀ ਗੱਲ, ਕੱਲ੍ਹ ਪਾਰਲੀਮੈਂਟ ਦੇ ਵਿੱਚ ਜਿਹੜਾ ਹੈਗਾ ਅਮਿਤ ਸ਼ਾਹ ਦੇ ਜਿਹੜੇ ਕਬੋਲ ਨੇ ਬਾਬਾ ਅੰਬੇਦਕਰ ਸਾਹਿਬ ਬਾਰੇ, ਉਹਨਾਂ ਦੇ ਵਿਰੁੱਧ ਪ੍ਰੋਟੈਸਟ ਹੋ ਰਹੇ ਸੀ ਅਤੇ ਜਿਹੜੀ ਵਿਰੋਧੀ ਧਿਰ ਹੈ ਉਸ ਨੂੰ ਪਾਰਲੀਮੈਂਟ ਦੇ ਅੰਦਰ ਜਾਣ ਤੋਂ ਰੋਕਣ ਲਈ ਉੱਥੇ ਬੀਜੇਪੀ ਦੇ ਬੰਦੇ ਬੈਠੇ ਸੀ, ਜਿਹਦੇ ਨਾਲ ਧੱਕਾ ਮੁੱਕੀ ਹੋਈ ਹੈ। ਅਤੇ ਉਸ ਧੱਕਾ ਮੁੱਕੀ ਦੇ ਵਿੱਚ ਰਾਹੁਲ ਗਾਂਧੀ ਦੇ ਖਿਲਾਫ ਤਾਂ ਐਫ ਆਈ ਆਰ ਦਰਜ ਕਰ ਦਿੱਤੀ, ਪਰ ਜਿਹੜੇ ਬੀਜੇਪੀ ਦੇ ਆਗੂ ਇਹ ਸਾਰਾ ਕੁਛ ਉੱਥੇ ਹੂ ਹੱਲਾ ਕਰ ਰਹੇ ਆ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਮੱਲਿਕਾਰਜੁਨ ਖੜਗੇ ਜੀ ਨੇ ਕਿਹਾ ਕਿ ਉਹਨਾਂ ਨੂੰ ਵੀ ਇਸ ਤਰ੍ਹਾਂ ਧੱਕਾ ਮੁੱਕੀ ਦਾ ਸ਼ਿਕਾਰ ਹੋਣਾ ਪਿਆ ਅਤੇ ਉਹ ਬਜ਼ੁਰਗ ਨੇ ਅਤੇ ਉਹ ਬੈਠ ਗਏ ਅਤੇ ਉਹਨਾਂ ਨੇ ਫਿਰ ਇਹਦਾ ਉਹਦਾ ਬਚਾਅ ਕੀਤਾ ਹੈਗਾ। ਪਰ ਜਿਹੜਾ ਬੰਦਾ ਉਹ ਜ਼ਖਮੀ ਦੱਸਿਆ ਜਾ ਰਿਹਾ ਦੋ ਜਣੇ, ਉਹਨਾਂ 'ਚੋਂ ਇੱਕ ਜਣਾ ਜਿਹੜਾ ਪ੍ਰਤਾਪ ਸਾਰੰਗੀ ਹੈ, ਉਹਦੀ ਹਿਸਟਰੀ ਇਹ ਹੈ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਗ੍ਰਾਮ ਸਟੇਨਜ਼ ਡਾਕਟਰ ਜਿਹੜਾ ਉੱਥੇ ਕੋਹੜੀਆਂ ਦਾ ਇਲਾਜ ਕਰਦਾ ਸੀਗਾ ਉੜੀਸਾ ਦੇ ਵਿੱਚ, ਤਾਂ ਉਸ ਵਕਤ ਇਹ ਵੀ ਐਚ ਪੀ ਦਾ, ਵਿਸ਼ਵ ਹਿੰਦੂ ਪ੍ਰੀਸ਼ਦ ਦਾ ਪ੍ਰਧਾਨ ਹੁੰਦਾ ਸੀਗਾ ਉੜੀਸਾ ਦਾ, ਅਤੇ ਇਸ ਨੇ ਉਹ ਜਿਹੜੇ ਬੱਚੇ ਸਾ ਸਾੜ ਦਿੱਤੇ ਗਏ ਸੀ ਜਿਉਂਦਿਆਂ, ਜਿਹੜੇ ਬੰਦਿਆਂ ਨੇ ਸਾੜਿਆ ਸੀ, ਉਹਨਾਂ ਦੇ ਹੱਕ 'ਚ ਗਵਾਹੀਆਂ ਦਿੰਦਾ ਰਿਹਾ ਅਤੇ ਅਖੀਰ 'ਤੇ ਇਹ ਕਹਿ ਕੇ ਖਹਿੜਾ ਛਡਾਇਆ ਕਿ ਦਾਰਾ ਸਿੰਘ ਜਿਹੜਾ ਮੁੱਖ ਹੈ ਮੁਲਜ਼ਮ, ਉਹ ਸਾਡੀ ਬਜਰੰਗ ਦਲ ਦਾ ਮੈਂਬਰ ਹੈ ਨਹੀਂ। ਅਤੇ ਇਸ ਤਰ੍ਹਾਂ ਨਾਲ ਉਹ ਉਹਦੀ ਜਿਹੜੀਆਂ ਪੁਰਾਣੀਆਂ ਗੱਲਾਂ ਨੇ ਉਹ ਇਹੀ ਨੇ ਕਿ ਉਹ ਬੀਜੇਪੀ ਦੇ ਵਿੱਚ ਬਣੇ ਹੀ ਉਹਨਾਂ ਯੋਗਤਾਵਾਂ ਕਰਕੇ ਹੈ, ਜਿਹੜੀਆਂ ਯੋਗਤਾਵਾਂ ਇਸ ਤਰ੍ਹਾਂ ਦੇ ਡਰਾਮੇਬਾਜ਼ੀਆਂ ਅਤੇ ਇਸ ਤਰ੍ਹਾਂ ਦਾ ਕੁਛ ਕਰਨ ਦੇ ਲਈ ਹੈਗੀਆਂ ਨੇ। ਸੋ ਉਹਦੇ ਜੇ ਸੱਟ ਲੱਗੀ ਹੈ, ਸਾਨੂੰ ਹਮਦਰਦੀ ਹੈ, ਪਰ ਉਹ ਜੋ ਕੁਝ ਕਰਦੇ ਹੈ, ਕਿਸੇ ਬੰਦਿਆਂ ਨੂੰ ਜਿਉਂਦੇ ਸਾੜਨ ਨੂੰ ਜਸਟੀਫਾਈ ਕਰਦੇ ਹੈ, ਉਹ ਨਾ ਕਾਬਲੇ ਮਾਫੀ ਗੁਨਾਹ ਹੈਗਾ ਇਹਨਾਂ ਦਾ। ਅਤੇ ਆਪਦੀ ਮਾੜੀ ਜਿਹੀ ਚੋਟ ਨੂੰ ਉਹ ਦੁਨੀਆ ਭਰ 'ਚ ਪ੍ਰਚਾਰ ਰਹੇ ਆ ਅਤੇ ਉਹ ਜਿਹੜੇ ਬੱਚੇ ਜਿਉਂਦੇ ਸਾੜ ਤੇ ਮਾਸੂਮ ਵਿਚਾਰੇ, ਉਹਨਾਂ ਦੇ ਬਾਰੇ 'ਚ ਉਹਨਾਂ ਦੇ ਵਿਰੁੱਧ ਜਿਹੜੇ ਹੈਗੇ ਹੈ ਦੋਸ਼ੀ, ਉਹਨਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਉਹ ਕਰਦਾ ਰਿਹਾ। ਦੂਸਰੀ ਤੀਸਰੀ ਗੱਲ ਦੋਸਤੋ, ਦੁਨੀਆ ਭਰ 'ਚੋਂ ਬਹੁਤ ਵੱਡੀ ਮਾੜੀ ਖਬਰ ਇਹ ਆ ਰਹੀ ਹੈ ਵੀ ਫਰਾਂਸ ਦੇ ਵਿੱਚ ਇੱਕ ਔਰਤ ਜਿਹੜੀ ਹੁਣ ਇਸ ਵਕਤ ਬਹੱਤਰ ਸਾਲ ਦੀ ਹੈ, ਜਿਸਲ ਪੈਟ ਪੈਲੀਕੇਟ ਕੋਟ, ਉਹਦੇ ਘਰ ਵਾਲਾ ਜਿਹੜਾ ਜਦੋਂ ਵੀਹ ਸਾਲ ਦੀ ਉਮਰ 'ਚ ਉਹਦਾ ਵਿਆਹ ਹੋਇਆ ਸੀ ਤਾਂ ਉਹ ਉਸ ਨੂੰ ਮਤਲਬ ਨਸ਼ੇ ਕਰਾ ਕੇ, ਉਹਨੂੰ ਨਸ਼ਿਆਂ ਦੇ ਟੀਕੇ ਲਾ ਕੇ ਬੇਹੋਸ਼ ਕਰਕੇ ਉਹਦਾ ਰੇਪ ਕਰਦਾ ਸੀ ਅਤੇ ਹੋਰ ਵੀ ਕਿੰਨੇ ਹੀ ਬੰਦਿਆਂ ਨੂੰ ਉਹ ਰੇਪ ਕਰਵਾਉਂਦਾ ਸੀਗਾ। ਅਤੇ ਕੋਰਟ ਨੇ ਉਸ ਬੰਦੇ ਨੂੰ ਵੀਹ ਸਾਲ ਦੀ ਸਜ਼ਾ ਸੁਣਾ ਦਿੱਤੀ ਉਹਦੇ ਘਰ ਵਾਲੇ ਨੂੰ, ਅਤੇ ਜਿਹੜੇ ਬੰਦੇ ਉਹਦੇ ਨਾਲ ਇਹ ਕੁਕਰਮ ਕਰਦੇ ਸੀ ਉਹਨਾਂ 'ਚੋਂ ਛਿਆਲੀ ਬੰਦੇ ਆ ਜਿਹੜੇ ਉਹਨਾਂ 'ਤੇ ਰੇਪ ਦੇ ਦਾ ਉਹਨਾਂ ਨੂੰ ਦੋਸ਼ੀ ਪਾਇਆ, ਅਤੇ ਦੋ ਜਣੇ ਆ ਜਿਹੜੇ ਉਹਨਾਂ ਨੇ ਉਸ ਲੇਡੀ ਦੇ ਉੱਤੇ ਹਮਲਾ ਕਰਨ ਦਾ ਦੋਸ਼ੀ ਪਾਇਆ, ਅਤੇ ਦੋ ਜਣੇ ਜਿਹੜੇ ਹੈ ਉਹਨਾਂ ਨੇ ਜਿਹੜਾ ਰੇਪ ਕਰਨ ਦੀ ਕੋਸ਼ਿਸ਼ ਕੀਤੀ ਇਸ ਗੱਲ ਦੇ ਦੋਸ਼ੀ ਪਾਇਆ। ਅਤੇ ਬਹੁਤ ਦਿਲ ਦਹਿਲਾਣ ਵਾਲੀ ਗੱਲ ਹੈ ਕਿ ਜਿਹੜਾ ਰਿਸ਼ਤਾ ਐਡਾ ਪਵਿੱਤਰ ਹੈਗਾ, ਜਿਹਦੇ ਵਿੱਚ ਹਰ ਗੱਲ ਦੀ ਸਾਂਝ ਹੈ, ਉਹ ਜੇ ਇਸ ਤਰ੍ਹਾਂ ਦੀ ਦਾ ਜਿਹੜਾ ਗੈਰ ਮਨੁੱਖੀ ਵਤੀਰਾ ਅਖਤਿਆਰ ਕਰੂਗਾ ਤਾਂ ਕੀ ਬਣੂਗਾ। ਅਤੇ ਕੱਲ੍ਹ ਦੀ ਇਸ ਅਦਾਲਤ ਦੇ ਫੈਸਲੇ ਨਾਲ ਦੁਨੀਆ ਭਰ ਦੇ ਲੋਕ ਜਿਨ੍ਹਾਂ ਨੂੰ ਇਸ ਫੈਸਲੇ ਦਾ ਪਤਾ ਲੱਗਿਆ, ਉਹ ਧੁਰ ਅੰਦਰ ਤੱਕ ਹਿੱਲੇ ਹੈ। ਅਤੇ ਇਹ ਜਿਹੜੀ ਮਾਨਸਿਕਤਾ ਹੈ, ਇਹ ਮਾਨਸਿਕਤਾ ਚਾਹੇ ਭਾਰਤ ਦੇ ਵਿੱਚ ਹੈ, ਚਾਹੇ ਫਰਾਂਸ ਦੇ ਵਿੱਚ ਹੈ, ਚਾਹੇ ਇੰਗਲੈਂਡ ਦੇ ਵਿੱਚ ਹੈ ਅਤੇ ਚਾਹੇ ਅਮਰੀਕਾ ਦੇ ਵਿੱਚ ਹੈ, ਚਾਹੇ ਕਿਸੇ ਹੋਰ ਦੇਸ਼ 'ਚ ਹੈ, ਬਹੁਤ ਹੀ ਅਤੀ ਘਿਨਾਉਣੀ ਮਾਨਸਿਕਤਾ ਹੈਗੀ ਹੈ। ਅਤੇ ਅਗਲੀ ਗੱਲ ਦੋਸਤੋ ਨਾਲ ਦੀ ਨਾਲ ਇਹ ਹੈ ਕਿ ਕੱਲ੍ਹ ਜਿਹੜੇ ਜਸਟਿਸ ਸੀ ਟੀ ਰਵੀ ਕੁਮਾਰ ਅਤੇ ਸੰਜੇ ਕਰੋਲ ਨੇ, ਸੁਪਰੀਮ ਕੋਰਟ ਦੇ ਜੱਜ, ਉਹਨਾਂ ਨੇ ਪਟਨਾ ਦੀ ਹਾਈ ਕੋਰਟ ਦੇ ਜਿਹੜਾ ਫੈਸਲਾ ਹੈਗਾ, ਜਿਹਦੇ ਵਿੱਚ ਕੁਛ ਲੋਕਾਂ ਦੇ ਉੱਤੇ ਜਿਹੜੀਆਂ ਜਿਹੜੀ ਅਪਰਾਧਿਕ ਕਾਰਵਾਈ ਸ਼ੁਰੂ ਕੀਤੀ ਗਈ ਸੀ, ਜਿਹੜੇ ਲੋਕ ਲੋਕ ਜਿਹੜੇ ਹੈ ਉੱਥੇ ਲੋਕ ਔਰਤਾਂ ਨੂੰ ਅਕਸਰ ਡਾਇਣ ਕਹਿ ਕੇ ਉਹਨਾਂ ਦੇ ਉੱਤੇ ਹਰ ਤਰ੍ਹਾਂ ਦੇ ਜ਼ੁਲਮ ਹੁੰਦੇ ਆ। ਦੋ ਔਰਤਾਂ ਦੀ ਇਹ ਰਿਟ ਦੇ ਉੱਤੇ ਇਹ ਫੈਸਲਾ ਹਾਈ ਕੋਰਟ ਦੇ ਵਿੱਚ ਉਹਨਾਂ 'ਤੇ ਕੇਸ ਦਰਜ ਹੋਇਆ ਸੀ ਬੰਦਿਆਂ 'ਤੇ, ਅਤੇ ਹਾਈ ਕੋਰਟ ਨੇ ਉਹਨਾਂ ਦਾ ਉਹ ਕੇਸ ਡਰੋਪ ਕਰਤਾ ਸੀ ਅਤੇ ਭਾ ਕੱਲ੍ਹ ਸੁਪਰੀਮ ਕੋਰਟ ਨੇ high court, Patna high court ਦੀ ਵੀ ਨਿੰਦਿਆ ਕੀਤੀ ਹੈ, ਬਿਹਾਰ ਸਰਕਾਰ ਦੀ ਵੀ ਨਿੰਦਿਆ ਕੀਤੀ ਹੈ ਕਿ ਉਹ ਇਸ ਮਸਲੇ ਨੂੰ ਕਿਉਂ ਨਹੀਂ ਪਰਸੂ ਕਰਦੀ ਸੀ, ਅਤੇ ਉਹਨਾਂ ਨੇ ਇਸ 'ਤੇ ਵੀ ਗੰਭੀਰ ਚਿੰਤਾ ਜ਼ਾਹਰ ਕੀਤੀ ਹੈ ਵੀ ਇਹ ਜਿਹੜਾ ਮਸਲਾ ਹੈਗਾ ਸਾਡੇ, ਇਹ ਜਿੱਥੇ ਪਿੱਤਰ ਸੱਤਾ ਦਾ ਮਸਲਾ ਹੈ, ਉੱਥੇ ਵਹਿਮਾਂ ਭਰਮਾਂ ਨਾਲ ਜੁੜਿਆ ਹੋਇਆ ਵੀ ਮਸਲਾ ਹੈ ਅਤੇ ਸਮਾਜਿਕ ਜਿਹੜੀਆਂ ਸਾਡੇ ਗਲਤ ਰੀਤੀ ਰਿਵਾਜ ਹੈ ਉਹਨਾਂ ਦਾ ਵੀ ਮਸਲਾ ਹੈ। ਇਹਦੇ ਵਿਰੁੱਧ ਵੱਡੀ ਜਾਗਰੂਕਤੀ ਦੀ ਲੋੜ ਹੈ। ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਦੇ ਦੀਆਂ ਗਤੀਵਿਧੀਆਂ ਦੇ ਵਿਰੁੱਧ ਕਾਨੂੰਨ ਬਣਿਆ ਹੋਇਆ ਸੀ, ਉਹਦੇ ਬਾਵਜੂਦ ਇਹ ਗੱਲਾਂ ਰੁਕ ਨਹੀਂ ਰਹੀਆਂ। ਅਸੀਂ ਪਹਿਲਾਂ ਵੀ ਇੱਕ ਦਿਨ ਪ੍ਰੋਗਰਾਮ ਤੁਹਾਡੇ ਨਾਲ ਕੀਤਾ ਸੀਗਾ ਅਤੇ ਹੁਣ ਸੁਪਰੀਮ ਕੋਰਟ ਨੇ ਉਹਨਾਂ ਦੀ ਖਿਚਾਈ ਕੀਤੀ ਹੈ ਅਤੇ ਉਹਨਾਂ ਬੰਦਿਆਂ ਨੂੰ ਦੁਬਾਰਾ ਫੇਰ ਸਜ਼ਾ ਦੇ ਵਾਸਤੇ ਕੋਰਟਾਂ ਦੇ ਵਿੱਚ ਜਾਣਾ ਪਊਗਾ ਅਤੇ ਉਹ ਅਸੀਂ ਸਮਝਦੇ ਹਾਂ ਕਿ ਸੁਪਰੀਮ ਕੋਰਟ ਨੇ ਇਹਦਾ ਠੀਕ ਨੋਟਿਸ ਲਿਆ ਹੈਗਾ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਜਿਹੜਾ ਇਲਾਹਾਬਾਦ ਹਾਈ ਕੋਰਟ ਦਾ ਜੱਜ ਹੈ ਸ਼ੇਖਰ ਯਾਦਵ, ਉਸ ਯਾਦਵ ਸਾਹਿਬ ਨੂੰ ਜਦੋਂ ਜੱਜ ਬਣਾਉਣਾ ਸੀਗਾ ਤਾਂ ਉਸ ਵੇਲੇ ਜਿਹੜੇ ਇਲਾਹਾਬਾਦ ਹਾਈ ਕੋਰਟ ਦੇ ਜਿਹੜੇ ਜਸਟਿਸ ਸੀਗੇ ਦਲੀਪ ਬਾਬਾ ਸਾਹਿਬ ਭੋਸਲੇ, ਉਹਨਾਂ ਨੇ ਤੇਤੀ ਜਣਿਆਂ ਦੇ ਨਾਂ ਭੇਜੇ ਸੁਪਰੀਮ ਕੋਰਟ ਨੂੰ। ਜਿਹੜੀ ਹਾਈ ਕੋਰਟ 'ਚ ਜੱਜ ਲਾਉਣ ਲਈ ਪਹਿਲਾਂ ਹਾਈ ਕੋਰਟ ਦਾ ਜਿਹੜਾ ਪ੍ਰੈਜ਼ੀਡੀਅਮ ਕੋਲੀਜੀਅਮ ਹੈ, ਉਹ ਸੀਨੀਅਰ ਜੱਜਾਂ ਦਾ, ਤਿੰਨ ਜੱਜਾਂ ਦਾ, ਉਹ ਵਕੀਲਾਂ ਦੇ ਵਿੱਚੋਂ ਕਿਹਨਾਂ ਕਿਹਨਾਂ ਨੂੰ ਜੱਜ ਬਣਾਉਣਾ ਚਾਹੀਦਾ ਉਹਨਾਂ ਦੇ ਨਾਂ ਰਿਕਮੈਂਡ ਕਰਦਾ, ਫਿਰ ਉਹ ਸੁਪਰੀਮ ਕੋਰਟ ਦੇ ਕੋਲੀਜੀਅਮ ਕੋਲ ਜਾਂਦੇ ਹੈਗੇ। ਜਦੋਂ ਉਸ ਹਾਈ ਕੋਰਟ ਦੇ ਕੋਲੀਜੀਅਮ ਨੇ ਤੇਤੀ ਜੱਜਾਂ ਦੇ ਫੈ ਨੂੰ ਨਾਂ ਜਿਹੜੇ ਹੈ ਹਾਈ ਕੋਰਟ ਦੇ ਜੱਜ ਵਜੋਂ ਰਿਕਮੈਂਡ ਕੀਤੇ, ਉਹਨਾਂ ਦੀ ਸਿਫਾਰਸ਼ ਕੀਤੀ, ਤਾਂ ਸੁਪਰੀਮ ਕੋਰਟ ਦੇ ਵਿੱਚ ਉਸ ਟਾਈਮ ਚੀਫ ਜਸਟਿਸ ਸ਼੍ਰੀ ਦੀਪਕ ਮਿਸ਼ਰਾ ਜੀ ਸੀਗੇ। ਦੀਪਕ ਮਿਸ਼ਰਾ ਜੀ ਨੇ ਉਹਨਾਂ ਤੇਤੀ ਜੱਜਾਂ ਬਾਰੇ ਜਸਟਿਸ ਡੀ ਵਾਈ ਚੰਦਰਚੂੜ, ਜਿਹੜੇ ਚੀਫ ਜਸਟਿਸ ਰਿਟਾਇਰ ਹੋਏ ਹੈ, ਉਹਨਾਂ ਦੀ ਰਾਏ ਮੰਗੀ, ਕਿਉਂਕਿ ਉਹ ਇਸ ਤੋਂ ਪਹਿਲਾਂ ਹਾ ਇਲਾਹਾਬਾਦ ਹਾਈ ਕੋਰਟ ਦੇ ਚੀਫ ਜਸਟਿਸ ਰਹੇ ਸੀਗੇ। ਉਹਨਾਂ ਨੇ ਜਿਹੜੀ ਆਪਣੀ ਰਾਏ ਦਿੱਤੀ, ਉਸ ਰਾਏ ਦੇ ਵਿੱਚ ਉਹਨਾਂ ਨੇ ਇਹਨਾਂ ਤੇਤੀ ਜੱਜਾਂ ਦੇ ਵਿੱਚੋਂ ਸਿਰਫ ਛੇ ਨਾਮਾਂ ਨੂੰ ਤਾਂ ਕਿਹਾ ਵੀ ਹਾਂ ਇਹ ਤਾਂ ਜੱਜ ਬਣਾ ਦਿਓ, ਬਾਈ ਨਾਂ ਜਿਹੜੇ ਹੈ ਉਹਨਾਂ ਬਾਰੇ ਲਿਖ ਦਿੱਤਾ ਗਿਆ ਵੀ ਇਹ ਇਹ ਜੱਜ ਬਣਨ ਦੇ ਯੋਗ ਨਹੀਂ ਹੈਗੇ, ਬਾਈ ਜੱਜ ਤੇਤੀਆਂ ਚੋਂ, ਅਤੇ ਤਿੰਨ ਦੇ ਵਾਸਤੇ ਅਜੇ ਹੋਰ ਸਕਰੂਟਨੀ ਕਰਨ ਦੀ ਲੋੜ ਹੈ, ਇਹਦੀ ਪੁੱਛਗਿੱਛ ਕਰਨ ਦੀ ਲੋੜ ਹੈ, ਅਤੇ ਦੋ ਦੇ ਉੱਤੇ ਫੈਸਲਾ ਗਾਂਹ ਰੱਖ ਲਿਆ ਜਾਵੇ। ਜਾਣੀ ਛੇ ਜੱਜਾਂ ਦੇ ਨਾਂ ਕਲੀਅਰ ਕੀਤੇ, ਜਿਨ੍ਹਾਂ ਬਾਰੇ ਲਿਖਿਆ ਕਿ ਇਹ ਜੱਜ ਬਣਨ ਦੇ ਯੋਗ ਨਹੀਂ, ਉਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਹੈ ਸ਼ੇਖਰ ਯਾਦਵ ਹੈ। ਸ਼ੇਖਰ ਯਾਦਵ ਬਾਰੇ ਜਿਹੜਾ ਉਹਨਾਂ ਨੇ ਲਿਖਿਆ, ਇਹ ਕੱਲ੍ਹ ਲੀਫਲੈਟ ਨੇ ਆਪਣੀ ਵੱਡੀ ਰਿਪੋਰਟ ਛਾਪੀ ਹੈ ਸੁਪਰੀਮ ਕੋਰਟ ਦੇ ਉਹਨਾਂ ਡਾਕੂਮੈਂਟਸ ਨੂੰ ਲੈ ਕੇ। ਉਹਦੇ ਵਿੱਚ ਉਸਨੇ ਕਿਹਾ ਕਿ ਇਹ ਜਿਹੜਾ ਔਸਤ ਕਿਸਮ ਦਾ ਵਕੀਲ ਹੈ, ਇਹਦਾ ਜਿਹੜਾ ਵਕੀਲੀ ਦਾ ਜਿਹੜਾ ਤਜਰਬਾ ਵੀ ਹੈ ਉਹ ਵੀ ਨਾ ਕਾਫੀ ਹੈ। ਹਾਲਾਂਕਿ ਉਮਰ ਇਹਦੀ ਚੁਰੰਜਾ ਸਾਲ ਹੋ ਗਈ ਉਸ ਵਕਤ, ਜਦੋਂ ਦੋ ਹਜ਼ਾਰ ਅਠਾਰਾਂ ਦੀ ਗੱਲ ਹੈ ਇਹ, ਜਦੋਂ ਇਹ ਗੱਲ ਆਈ ਸੀਗੀ। ਅਤੇ ਬੀਜੇਪੀ ਦੇ ਇੱਕ ਐਮਪੀ ਦੇ ਨੇੜੇ ਹੈ ਇਹ, ਅਤੇ ਇਹ ਜਿਹੜਾ ਹੁਣ ਮੰਤਰੀ ਹੈ, ਵੈਸੇ ਉਹਨਾਂ ਨੇ ਨਾਂ ਨਹੀਂ ਦਿੱਤਾ ਜਾਣ ਕੇ ਇਸ ਗੱਲ ਦਾ ਵੀ ਇਹ ਜਿਹੜਾ ਬੀਜੇਪੀ ਦੇ IT cell ਦਾ ਇੱਕ ਮੈਂਬਰ ਹੈ ਡਾਕਟਰ ਐਲ ਐਸ ਓਝਾ ਓਝਾ ਉਹਦੇ ਵੀ ਨੇੜੇ ਹੈ ਅਤੇ ਆਰ ਐਸ ਐਸ ਦਾ ਮੈਂਬਰ ਹੈ। ਇਸ ਕਰਕੇ ਇਹ ਬੰਦਾ ਜੱਜ ਬਣਨ ਦੇ ਯੋਗ ਨਹੀਂ। ਇਸ ਗੱਲ ਦੇ ਬਾਵਜੂਦ ਇਸ ਦੇ ਉੱਤੇ ਜਦੋਂ ਸੁਪਰੀਮ ਕੋਰਟ ਦਾ ਕੋਲੀਜੀਅਮ ਬੈਠਿਆ, ਜਿਹਦੇ ਵਿੱਚ ਉਸ ਵਕਤ ਦੇ ਚੀਫ ਜਸਟਿਸ ਦੀਪਕ ਮਿਸ਼ਰਾ ਅਤੇ ਜਿਹੜੇ ਚੀਫ ਜਸਟਿਸ ਨਾਮਜ਼ਦ ਹੋ ਚੁੱਕੇ ਸੀਗੇ ਰੰਜਨ ਗੋਗੋਈ ਅਤੇ ਜਸਟਿਸ ਮਦਨ ਬੀ ਲੋਕਰ, ਇਹਨਾਂ ਤਿੰਨਾਂ ਦੇ ਕੋਲੀਜੀਅਮ ਨੇ ਉਹ ਇਹਦਾ ਜੱਜ, ਇਹਨਾਂ ਦਾ ਨਾਂ ਰੋਕ ਦਿੱਤਾ ਵੀ ਨਹੀਂ, ਇਹਨੂੰ ਜੱਜ ਨਹੀਂ ਬਣਾਉਣਾ ਹੈਗਾ। ਅਤੇ ਕਈ ਸਾਰੇ ਹੋਰ ਨਾਂ ਵੀ ਉਹਨਾਂ ਨੇ ਰੋਕ ਦਿੱਤੇ, ਸੋਲਾਂ ਵਕੀਲਾਂ ਦਾ ਫੈਸਲਾ ਟਾਲ ਦਿੱਤਾ ਉਹਨਾਂ ਨੇ ਉਸ ਟਾਈਮ ਤੇਤੀਆਂ ਚੋਂ। ਅਤੇ ਉਸ ਤੋਂ ਬਾਅਦ ਜਦੋਂ ਦੁਬਾਰਾ ਫੇਰ ਇਹ ਮਸਲਾ ਆਇਆ ਤਾਂ ਉਸ ਟਾਈਮ ਰੰਜਨ ਗੋਗੋਈ ਬਣ ਗਏ ਸੀਗੇ ਚੀਫ ਜਸਟਿਸ ਬਕਾਇਦਾ, ਦੀਪਕ ਮਿਸ਼ਰਾ ਜੀ ਰਿਟਾਇਰ ਹੋ ਗਏ ਸੀ। ਤਾਂ ਰੰਜਨ ਗੋਗੋਈ ਅਤੇ ਉਸ ਵਕਤ ਜਿਹੜੇ ਹੈਗੇ ਹੈ ਜਸਟਿਸ ਬੋਬੜੇ ਸਾਹਿਬ ਅਤੇ ਏ ਏ ਕੇ ਸੀਕਰੀ ਸਾਹਿਬ, ਇਹਨਾਂ ਤਿੰਨ ਜੱਜਾਂ ਦਾ ਜਿਹੜਾ ਕੋਲੀਜੀਅਮ ਬਾਅਦ ਦੇ ਵਿੱਚ ਬਣਿਆ, ਉਹਨਾਂ ਨੇ ਇਸ ਗੱਲ ਨੂੰ ਨਜ਼ਰਅੰਦਾਜ਼ ਕਰ ਦਿੱਤਾ ਕਿ ਜਸਟਿਸ ਚੰਦਰਚੂੜ ਨੇ ਇਲਾਹਾਬਾਦ ਹਾਈ ਕੋਰਟ ਦੇ ਚੀਫ ਜਸਟਿਸ ਵਜੋਂ ਇਹਨਾਂ ਨੂੰ ਕਿਹਾ ਗਿਆ ਕਿ ਵੀ ਇਹ ਜੱਜ ਬਣਨ ਦੇ ਯੋਗ ਨਹੀਂ। ਇਸ ਟਿੱਪਣੀ ਨੂੰ ਰੱਦ ਕਰਦੇ ਹੋਏ ਉਹਨੂੰ ਜੱਜ ਬਣਾ ਦਿੱਤਾ, ਅਤੇ ਜਿਹਦਾ ਆਪਾਂ ਆਪਣਾ ਹੁਣ ਭੁਗਤ ਰਹੇ ਹਾਂ ਕਿ ਉਹ ਬੰਦਾ ਇੰਨਾ ਨਫ਼ਰਤੀ ਬੰਦਾ ਹੈ ਕਿ ਉਹ ਜੱਜ ਤਾਂ ਇੱਕ ਪਾਸੇ ਰਿਹਾ, ਉਹਨੂੰ ਤਾਂ ਛੋਟੀ ਜਿਹੀ ਪੋਸਟ ਦੇਣੀ ਵੀ ਬਿਲਕੁਲ ਹੀ ਗਲਤ ਹੈ ਸਰਕਾਰੀ ਪੋਸਟ ਤਾਂ, ਜਿਹਦੇ ਮਨ 'ਚ ਇੰਨੀ ਨਫ਼ਰਤ ਭਰੀ ਹੋਈ ਹੈ। ਸੋ ਜਿਹੜੀਆਂ ਸਾਡੇ ਸਿਸਟਮ ਦੇ ਵਿੱਚ ਚੈੱਕ ਐਂਡ ਬੈਲੈਂਸ ਨੇ, ਜੇ ਉਹ ਕੰਮ ਨਾ ਕਰਨਗੇ ਅਤੇ ਜਿਹੜੇ ਲੋਕ ਧੱਕੇ ਨਾਲ ਉਹਨਾਂ ਚੈੱਕ ਐਂਡ ਬੈਲੈਂਸ ਨੂੰ ਰੱਦ ਕਰਦੇ ਹੋਏ ਫੈਸਲੇ ਲੈਣਗੇ, ਤਾਂ ਉਹਦੇ ਦੇਸ਼ ਨੂੰ ਵੱਡੀਆਂ, ਉਹਦੇ ਕਰਕੇ ਦੇਸ਼ ਨੂੰ ਵੱਡੀਆਂ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਪੈਂਦਾ ਰਹੇਗਾ ਜੇ ਨਾ ਹੋਏ ਇਹ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਦੇ ਉੱਤੇ ਸਾਡੀ ਆਮ ਪਬਲਿਕ ਨੂੰ ਵੀ ਜਾਣਕਾਰ ਰਹਿਣਾ ਚਾਹੀਦਾ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।